ਸਤਿ ਸ਼੍ਰੀ ਅਕਾਲ ਦੋਸਤੋ, ਆਹ ਦੇਖੋ ਜੀ, ਇੱਕ ਪੇੜ ਹੈ, ਬਿਨਾਂ ਜੜ੍ਹਾਂ ਤੋਂ ਪੇੜ ਹੈ ਤੇ ਹਰਾ ਏ ਤੇ ਭਾਰਤ ਦੇ ਵਿੱਚ ਹੈ। ਇਹੋ ਜਿਹੇ ਪੇੜ ਤੁਹਾਨੂੰ ਮਿਲਣਗੇ ਵੀ ਭਾਰਤ ਦੇ ਵਿੱਚ ਹੀ। ਇਹ ਚਮਤਕਾਰੀ ਪੇੜ ਹੈ, ਇੱਥੇ ਆ ਕੇ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਭਾਰਤ ਦੇ ਵਿੱਚ। ਇਹ ਭਾਰਤ ਦੇ ਵਿੱਚ ਹੀ ਇਹ ਪੇੜ ਹੈ, ਬਿਨਾਂ ਜੜ੍ਹਾਂ ਤੋਂ ਹੈ, ਕੋਈ ਜੜ ਨਹੀਂ ਥੱਲੇ। ਉਹ ਬੰਦਾ ਹੱਥ ਲਾ ਕੇ ਦਿਖਾ ਰਿਹਾ, ਕੋਈ ਜੜ ਨਹੀਂ ਗੀ ਥੱਲੇ, ਬਿਨਾਂ ਜੜ੍ਹਾਂ ਤੋਂ ਫਿਰ ਵੀ ਹਰਾ ਖੜਾ ਹੈ। ਚਮਤਕਾਰੀ ਪੇੜ ਹੈ ਇਹ। ਪਰ ਥੋੜੀ ਜਿਹੀ ਹਕੀਕਤ ਵੱਲ ਵੇਖੀਏ, ਜੇ ਥੋੜਾ ਜਿਹਾ ਤਰਕ ਇਹਦਾ ਕਰ ਲਈਏ ਨਾ, ਤੇ ਪਤਾ ਲੱਗ ਜਾਂਦਾ ਵੀ ਇਹ ਕੋਈ ਚਮਤਕਾਰ ਨਹੀਂਗਾ, ਕੋਈ ਕਲਾ, ਕੋਈ ਚਮਤਕਾਰੀ ਚੀਜ਼ ਨਹੀਂ ਇਹ, ਕੋਈ ਸ਼ਕਤੀ ਵਾਲੀ ਚੀਜ਼ ਨਹੀਂ ਗੀ ਇਹ। ਉਹ ਅਸਲ ਦੇ ਵਿੱਚ ਪੇੜ ਜਿਹੜਾ ਹੈ ਉਹ ਦੂਸਰੇ ਪੇੜ ਦੇ ਨਾਲ ਅਟੈਚ ਹੋ ਗਿਆ। ਉਹ ਕੀ ਹੋਇਆ ਕਿ ਉਹ ਦੂਜੇ ਪੇੜ ਜਦੋਂ ਇਹ ਪਿੱਪਲ ਦਾ ਪੇੜ ਹੈ, ਪਿੱਪਲ ਇੱਕ ਬਹੁਤ ਕਮਾਲ ਦਾ ਦਰਖਤ ਹੈ। ਇਹਦੇ ਮੈਂ ਗੁਣ ਵੀ ਤੁਹਾਨੂੰ ਦੱਸਾਂਗਾ ਵੀ ਕਿੰਨੇ ਗੁਣ ਹੁੰਦੇ ਆ ਇਹਦੇ, ਕਿਉਂ ਇਹਨੂੰ ਇਹਦੀ ਪੂਜਾ ਅਸਲ ਦੇ ਵਿੱਚ ਕਿਉਂ ਸ਼ੁਰੂ ਕੀਤੀ ਗਈ ਸੀਗੀ, ਇਹਦਾ ਅਸਲ ਕਾਰਨ ਕੀ ਹੈ, ਕਿਉਂ ਪਿੱਪਲ ਨੂੰ ਪੂਜਿਆ ਜਾਂਦਾ ਹੈ, ਇਹ ਵੀ ਤੁਹਾਨੂੰ ਦੱਸਦੇ ਆ। ਪਹਿਲਾਂ ਆਹ ਦੇਖੋ ਵੀ ਉਹ ਪੇੜ ਜਿਹੜਾ ਪਿੱਪਲ ਦਾ ਹੈ ਨਾ, ਉਹ ਜਦੋਂ ਵੱਡਾ ਹੋਇਆ, ਪਿੱਪਲ ਦੀਆਂ ਜੜ੍ਹਾਂ, ਪਿੱਪਲ ਤੇ ਬੋਹੜ ਦੀਆਂ ਜੜ੍ਹਾਂ ਹੁੰਦੀਆਂ ਨੇ, ਉਹ ਜੜ੍ਹਾਂ ਜਿਹੜੀਆਂ ਹੁੰਦੀਆਂ ਨਾ ਤਾਂ ਲੱਗੀਆਂ ਜੜ੍ਹਾਂ, ਇੱਕ ਤਾਂ ਥੱਲੇ ਹੁੰਦੀਆਂ ਧਰਤੀ ਦੇ, ਇੱਕ ਹੁੰਦੀਆਂ ਤਾਂ ਜਿਹਨੂੰ ਦਾੜ੍ਹੀ ਕਹਿੰਦੇ ਆ, ਬੋਹੜ ਦੀ ਤੇ ਪਿੱਪਲ ਦੀ ਦਾੜ੍ਹੀ, ਉਹਨਾਂ ਦੇ ਵਿੱਚ ਭੋਜਨ ਲੈਣ ਦੀ ਸ਼ਮਤਾ ਹੁੰਦੀ ਹੈ। ਉਹ ਜੜ੍ਹਾਂ ਦੂਜੇ ਦਰਖਤ ਦੇ ਨਾਲ ਅਟੈਚ ਹੋ ਗਈਆਂ। ਉਹ ਬਾਈ ਦਿਖਾ ਰਿਹਾ ਵੀਡੀਓ ਦੇ ਵਿੱਚ, ਦੇਖੋ ਧਿਆਨ ਨਾਲ। ਉਹ ਜੜ੍ਹਾਂ ਦੂਜੇ ਦਰਖਤ ਦੇ ਨਾਲ ਅਟੈਚ ਹੋ ਗਈਆਂ ਤੇ ਅਟੈਚ ਹੋਣ ਦੇ ਨਾਲ ਉਹਦੇ ਨਾਲ ਉਹ ਦਰਖਤ ਚੰਗੀ ਤਰ੍ਹਾਂ ਜਿਹੜਾ ਹੈਗਾ ਇੱਕ ਦੂਜੇ ਨਾਲ ਅਟੈਚ ਹੋ ਗਿਆ, ਜੁੜ ਗਏ ਇੱਕ ਦੂਜੇ ਨਾਲ ਜੜ੍ਹਾਂ ਦੇ ਰਾਹੀਂ। ਤੇ ਹੁਣ ਉਹ ਜੜ੍ਹਾਂ ਦੇ ਰਾਹੀਂ ਦੂਜੇ ਦਰਖਤ ਤੋਂ ਹੀ ਆਕਸੀਜਨ ਤੇ ਭੋਜਨ ਲੈ ਰਿਹਾ ਏ। ਇਸ ਕਰਕੇ ਥੱਲੋਂ ਉਹਦੀਆਂ ਉਹਨਾਂ ਨੇ ਥੱਲੇ ਵਾਲੀਆਂ ਤਣਾ ਵੱਢ ਕੇ ਜੜ੍ਹਾਂ ਵੱਢ ਦਿੱਤੀਆਂ ਤੇ ਉਹਨੂੰ ਚਮਤਕਾਰੀ ਬਣਾਤਾ। ਤੇ ਉੱਥੇ ਫਿਰ ਇਹੋ ਜਿਹੀ ਚੀਜ਼ ਜਦੋਂ ਸਾਡੇ ਭਾਰਤੀਆਂ ਨੂੰ ਲੱਭਦੀ ਹੈ ਤੇ ਉਹ ਤਾਂ ਫਿਰ ਉੱਡ ਕੇ ਲੈਂਦੇ ਆ। ਤੇ ਇਹਨਾਂ ਨੇ ਫਿਰ ਉਹ ਵੇਖ ਲਓ ਵੀ ਹਾਲ ਉਹਦਾ ਕੀਤਾ ਦਰਖਤ ਦਾ ਵਿਚਾਰੇ ਉਹਦਾ ਪਿੱਪਲ ਦਾ, ਉਹਦੇ ਤੇ ਅੱਗ ਆਸੇ ਪਾਸੇ ਖੰਮਣੀਆਂ ਲਵੇਟ ਕੀ ਕੁਛ ਕਰ, ਉੱਥੇ ਰੁਪਈਏ ਸੈੱਟ, ਉੱਤੇ ਕਣਕ ਸੈੱਟ ਥੱਲੇ, ਤੇ ਲਾਗੇ ਪੂਜਣ ਤੇ ਮਨੋਕਾਮਨਾ ਹੋਣ ਲੱਗ ਗਈਆਂ ਪੂਰੀਆਂ। ਇਹਨਾਂ ਦੀਆਂ ਮਨੋਕਾਮਨਾਵਾਂ ਬੜੀ ਛੇਤੀ ਪੂਰੀਆਂ ਹੁੰਦੀਆਂ ਸਾਡੀਆਂ। ਸੋ ਦੋਸਤੋ, ਐਦਾਂ ਦੀਆਂ ਅੰਧ ਵਿਸ਼ਵਾਸੀ ਚੀਜ਼ਾਂ ਤੋਂ ਬਚੋ ਯਾਰ। ਬਹੁਤ ਦੁਨੀਆ ਕਿੱਥੋਂ ਦੀ ਕਿੱਥੇ ਪਹੁੰਚ ਗਈ ਹੈ, ਕਿੱਡੀਆਂ ਵੱਡੀਆਂ ਵੱਡੀਆਂ ਖੋਜਾਂ ਹੋ ਗਈਆਂ ਨੇ, ਸਾਇੰਸਦਾਨਾਂ ਨੇ ਕਿੰਨੀ ਤਰੱਕੀ ਕਰ ਲਈ ਹੈ, ਕਿ ਕਿੱਡੀਆਂ ਅਲੌਕਿਕ ਚੀਜ਼ਾਂ ਏ ਆਈ ਦੇ ਨਾਲ ਕਿੰਨੀ ਦੁਨੀਆ ਦੇ ਵਿੱਚ ਇੱਕ ਕ੍ਰਾਂਤੀ ਆ ਗਈ। ਏ ਆਈ ਦੇ ਨਾਲ ਨਵੇਂ ਨਵੇਂ ਟੂਲ ਬਣ ਰਹੇ ਨੇ, ਰੋਬੋਟ ਬਣ ਰਹੇ ਨੇ ਏ ਆਈ ਟੈਕਨੋਲੋਜੀ ਦੇ ਨਾਲ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਆਉਣ ਵਾਲੇ ਵੀਹਾਂ ਤੀਹਾਂ ਸਾਲਾਂ ਦੇ ਵਿੱਚ ਰੋਬੋਟ ਕੰਮ ਕਰਦੇ ਹੋਏ ਦਿਖਾਈ ਦੇਣਗੇ।
ਸਾਰਾ ਕੁਝ A I ਦੇ ਨਾਲ ਤਿਆਰ ਹੋ ਰਿਹਾ ਹੈ ਤੇ ਕਿੱਥੋਂ ਤੱਕ ਦੁਨੀਆ ਪਹੁੰਚ ਗਈ ਤੇ ਅਸੀਂ ਹਜੇ ਪਿੱਪਲਾਂ ਨੂੰ ਪੂਜਦੇ ਫਿਰਦੇ ਹਾਂ, ਅਸੀਂ ਹਜੇ ਬਾਬਿਆਂ ਕੋਲੋਂ ਆਪਦੀਆਂ ਭੂਤਾਂ ਕਢਾਉਂਦੇ ਫਿਰਦੇ ਹਾਂ। ਸੋ ਬਚੋ ਇਹਨਾਂ ਤੋਂ, ਇਹਨਾਂ ਚੀਜ਼ਾਂ ਤੋਂ। ਇਹ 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 ਆ ਥੋੜਾ ਜਿਹਾ ਵਿਗਿਆਨ ਤਰਕ ਦੇ ਨਾਲ ਦੇਖੋ ਤਾਂ ਪੇੜ ਭਾਈ ਜੁੜਿਆ ਹੋਇਆ ਦੂਜੇ ਨਾਲ, ਉਧਰੋਂ ਆਕਸੀਜਨ ਤੇ ਭੋਜਨ ਲੈ ਰਿਹਾ ਏ। ਕੋਈ ਸ਼ਕਤੀ ਨਹੀਂ ਗੀ, ਕੋਈ ਚਮਤਕਾਰ ਨਹੀਂ ਗਾ, ਕੋਈ ਇੱਥੇ ਮਨੋਕਾਮਨਾ ਨਹੀਂ ਪੂਰੀਆਂ ਹੁੰਦੀਆਂ। ਔਰ ਦੂਸਰੀ ਗੱਲ ਤੁਹਾਨੂੰ ਮੈਂ ਦੱਸ ਦੇਣਾ ਵੀ ਪਿੱਪਲ ਦੀ ਪੂਜਾ ਪੁਰਾਣੇ ਸਮੇਂ ਦੇ ਵਿੱਚ ਕਰਦੇ ਕਿਉਂ ਸੀਗੇ, ਕਿਉਂ ਕਿਉਂ ਪਿੱਪਲ ਨੂੰ ਪੂਜਨੀਕ ਮੰਨਿਆ ਜਾਂਦਾ ਸੀ? ਕਿਉਂਕਿ ਪਿੱਪਲ ਤੇ ਨਿੰਮ ਦੋ ਇਹੋ ਜਿਹੇ ਦਰਖਤ ਨੇ ਧਰਤੀ ਦੇ ਉੱਪਰ ਜਿਹੜੇ ਰਾਤ ਨੂੰ ਵੀ ਆਕਸੀਜਨ ਛੱਡਦੇ ਆ। ਬਾਕੀ ਸਾਰੇ ਦਰਖਤ ਜਿਹੜੇ ਆ ਉਹ ਦਿਨੇ ਆਕਸੀਜਨ ਛੱਡਦੇ ਆ ਤੇ ਕਾਰਬਨ ਡਾਈਆਕਸਾਈਡ ਲੈਂਦੇ ਆ, ਤੇ ਰਾਤ ਨੂੰ ਉਹ ਵੀ ਦਰਖਤ ਆਕਸੀਜਨ ਲੈਣ ਲੱਗ ਜਾਂਦੇ। ਇਸ ਕਰਕੇ ਕਹਿੰਦੇ ਆ ਵੀ ਦਰਖਤ ਦੇ ਥੱਲੇ, ਪੁਰਾਣੇ ਬੰਦੇ ਕਹਿੰਦੇ ਆ, ਪੁਰਾਣੇ ਬਜ਼ੁਰਗ, ਵੀ ਦਰਖਤ ਦੇ ਥੱਲੇ ਸੌਣਾ ਮਾੜਾ ਏ। ਉਹ ਕਾਰਨ ਇਹ ਹੁੰਦਾ ਸੀ ਵੀ ਦਰਖਤ ਦੇ ਥੱਲੇ ਸੌਣਾ ਤਾਂ ਮਾੜਾ ਹੁੰਦਾ ਸੀ ਵੀ ਉਹ ਰਾਤ ਨੂੰ ਕਾਰਬਨ ਡਾਈਆਕਸਾਈਡ ਛੱਡ ਰਿਹਾ ਏ, ਉੱਥੇ ਦਰਖਤ ਦੇ ਥੱਲੇ ਕਾਰਬਨ ਡਾਈਆਕਸਾਈਡ ਦੀ ਮਾਤਰਾ ਵੱਧ ਜਾਂਦੀ ਹੈ, ਇਸ ਕਰਕੇ ਉੱਥੇ ਤੁਹਾਨੂੰ ਸਾਹ ਜਿਹੜਾ ਹੈ ਉਹ ਸਹੀ ਨਹੀਂ ਆਉਣਾ, ਉਹ ਤੁਹਾਡੇ ਲਈ ਹਾਨੀਕਾਰਕ ਹੈ। ਤੇ ਪਰ ਪਿੱਪਲ ਤੇ ਨਿੰਮ ਦੋ ਇਹੋ ਜਿਹੇ ਦਰਖਤ ਨੇ ਜਿਹੜੇ ਰਾਤ ਨੂੰ ਵੀ ਆਕਸੀਜਨ ਛੱਡਦੇ ਨੇ, ਜਿਨ੍ਹਾਂ ਦੇ ਥੱਲੇ ਪੈਣਾ ਤੁਹਾਡੇ ਲਈ ਫਾਇਦੇਮੰਦ ਹੈ। ਇਸ ਕਰਕੇ ਪਿੱਪਲ ਜਿਹੜਾ ਹੈ ਉਹ ਦਿਨ ਰਾਤ ਆਕਸੀਜਨ ਦਿੰਦਾ ਹੈ, ਇਸ ਕਰਕੇ ਉਹਨੂੰ ਪੂਜਨੀਕ ਮੰਨਿਆ ਜਾਂਦਾ ਹੈ। ਔਰ ਪਿੱਪਲ ਤੇ ਬੋਹੜ ਜਿਹੜੇ ਆ ਹੋਰ ਵੀ ਮੈਡੀਸਨਾਂ ਦੇ ਵਿੱਚ ਵਰਤੇ ਜਾਂਦੇ ਆ, ਠੀਕ ਹੈ। ਇਹਨਾਂ ਦੇ ਵਿੱਚੋਂ ਇਹਨਾਂ ਇਹਨਾਂ ਦਾ ਜਿਹੜਾ ਵਿੱਚੋਂ ਦੁੱਧ ਨਿਕਲਦਾ ਹੈ ਨਾ ਚਿੱਟਾ, ਉਹ ਬਹੁਤ ਸਾਰੀਆਂ ਮੈਡੀਸਨਾਂ ਦੇ ਵਿੱਚ ਵਰਤਿਆ ਜਾਂਦਾ ਹੈ। ਇਸ ਕਰਕੇ ਇਹਨਾਂ ਨੂੰ ਪੂਜਨੀਕ ਮੰਨਿਆ ਜਾਂਦਾ ਹੈ, ਹੋਰ ਕੋਈ ਕਾਰਨ ਨਹੀਂਗਾ। ਉਹ ਪੁਰਾਣੇ ਸਮੇਂ ਦੇ ਵਿੱਚ ਲੋਕਾਂ ਨੂੰ ਇਹ ਬਾਹਲਾ ਭੇਤ ਨਹੀਂ ਸੀ ਹੁੰਦਾ, ਇਸ ਕਰਕੇ ਉਹ ਸਿੱਧਾ ਹੀ ਕਹਿ ਦਿੰਦੇ ਸੀਗੇ ਵੀ ਆਹ ਚੀਜ਼ ਮਾੜੀ ਹੈ ਤੇ ਆਹ ਚੀਜ਼ ਚੰਗੀ ਹੈ। ਇਹ ਇਸ ਕਰਕੇ ਉਹ ਪਿੱਪਲ ਨੂੰ ਚੰਗਾ ਮੰਨਦੇ ਸੀ, ਪਿੱਪਲ ਭਾਈ ਚੰਗਾ ਹੈ, ਤੇ ਲੋਕਾਂ ਨੇ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਸੋ ਬਚੋ ਇਹਨਾਂ ਚੀਜ਼ਾਂ ਤੋਂ ਭਰਾਵੋ, ਇਹਨਾਂ ਅੰਧ ਵਿਸ਼ਵਾਸਾਂ ਤੋਂ ਦੂਰ ਹੋਵੋ। ਦੁਨੀਆ ਬਹੁਤ ਤਰੱਕੀ ਕਰ ਰਹੀ ਹੈ, ਵਿਗਿਆਨ ਨੂੰ ਪੜ੍ਹੋ, ਵਿਗਿਆਨ ਨਾਲ ਜੁੜੋ, ਠੀਕ ਹੈ। ਜਿਹੜੀਆਂ ਚੀਜ਼ਾਂ ਮੰਨਣ ਵਾਲੀਆਂ ਨੇ ਗੁਰਬਾਣੀ ਦੇ ਨਾਲ ਜੁੜੋ ਯਾਰ, ਜਿਹੜੀ ਵਿਵੇਕ ਕਰਨਾ ਸਿਖਾਉਂਦੀ ਹੈ ਸਾਨੂੰ, ਵਿਵੇਕਸ਼ੀਲ ਬਣਾਉਣਾ ਸਿਖਾਉਂਦੀ ਹੈ, ਤਰਕ ਕਰਨਾ ਸਿਖਾਉਂਦੀ ਹੈ। ਬਾਬੇ ਨਾਨਕ ਹੋਣਾਂ ਦੇ ਲੜ ਲੱਗੋ, ਇੱਧਰਲੇ ਪਾਸੇ ਮੁੜੋ, ਇਹਨਾਂ ਚੀਜ਼ਾਂ ਤੋਂ ਬਚੋ। ਸੋ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਫੋਲੋ ਕਰ ਲਿਓ ਜੀ ਤੇ ਆਪਦਾ ਸੁਝਾਅ ਵੀ ਦਿੰਦੇ ਰਹੋ। ਧੰਨਵਾਦ।